ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਈਵਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹ ਵੀਡੀਓ ਹੈਗੀ ਉਹਨਾਂ ਵਾਸਤੇ ਜਿਹੜੇ ਕੈਨੇਡਾ ਸਟੱਡੀ ਪਰਮਿਟ ਤੇ ਜਾਂ ਵਰਕ ਪਰਮਿਟ ਤੇ ਜਾਣ ਦੇ ਚਾਹਵਾਨ ਨੇ, ਕਿਉਂਕਿ ਮੈਂ ਕੈਨੇਡਾ 'ਚ ਅਠਾਰਾਂ ਸਾਲ ਰਿਹਾ ਤੇ ਭਾਰਤ 'ਚ ਪੈਂਤੀ ਸਾਲ ਰਿਹਾ। ਮੈਨੂੰ ਦੋਨਾਂ ਦੇਸ਼ਾਂ ਬਾਰੇ ਪੂਰੀ ਜਾਣਕਾਰੀ ਹੈ ਤੇ ਮੈਂ ਤੁਹਾਨੂੰ ਦੱਸਦਾ ਹਾਂ ਕਿ ਕੈਨੇਡਾ ਦੇ ਵਿਚਕਾਰ ਮੋਟਰਸਾਈਕਲ ਤੇ ਸਕੂਟਰ ਨਹੀਂ ਹੁੰਦੇ। ਤੁਹਾਡੇ ਕੋਲ ਕਾਰ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਹੈ, ਕਿਉਂਕਿ ਉੱਥੇ ਲੋਕਲ ਟਰਾਂਸਪੋਰਟੇਸ਼ਨ ਇੰਨਾ ਜ਼ਿਆਦਾ ਨਹੀਂ ਹੁੰਦਾ। ਜੇ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੋਏਗਾ ਤਾਂ ਤੁਸੀਂ ਜਿੱਥੇ ਜੌਬ ਕਰਨੀ ਆ ਉੱਥੇ ਸਹੀ ਟਾਈਮ ਤੇ ਨਹੀਂ ਪੁੱਜ ਸਕੋਗੇ। ਸਹੀ ਟਾਈਮ ਤੇ ਨਹੀਂ ਪੁੱਜੋਗੇ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਨੰਬਰ ਦੋ, ਕਿਉਂਕਿ ਤੁਸੀਂ ਗੋਰਿਆਂ ਦੇ ਦੇਸ਼ ਵਿੱਚ ਜਾ ਰਹੇ ਜੀ, ਉਹਨਾਂ ਦੀ ਜੋ ਕਮਿਊਨੀਕੇਸ਼ਨ ਹੈ ਉਹ ਇੰਗਲਿਸ਼ ਭਾਸ਼ਾ 'ਚ ਹੁੰਦੀ ਹੈ। ਇਸ ਕਰਕੇ ਚਾਹੇ ਗ੍ਰਾਮੈਟੀਕਲ ਸਹੀ ਹੋਵੇ ਚਾਹੇ ਗਲਤ ਹੋਵੇ, ਤੁਹਾਨੂੰ ਇੰਗਲਿਸ਼ ਦੇ ਵਿੱਚ ਆਪਦੇ EMPLOYER ਨਾਲ, ਡਾਕਟਰ ਦੇ ਨਾਲ, ਪੁਲਿਸ ਵਾਲੇ ਨਾਲ, ਵੀਜ਼ਾ ਅਫਸਰ ਨਾਲ ਗੱਲ ਕਰਨ ਦਾ ਜਾਣਕਾਰੀ ਹੋਣੀ ਚਾਹੀਦੀ ਹੈ। ਨੰਬਰ ਤਿੰਨ, ਤੁਹਾਨੂੰ ਕੰਮ ਕਰਨ ਦੀ ਆਦਤ ਹੋਣੀ ਚਾਹੀਦੀ ਹੈ। ਵੱਡੇ ਘਰਾਂ ਦੇ ਕਾਕੇ ਤੇ ਕਾਕੀਆਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੇ। ਕੈਨੇਡਾ ਕੋਈ ਡੀਸੀ ਨਹੀਂ ਲੱਗਾ, ਸਾਰੇ ਵਰਕਰ ਕੈਟਾਗਰੀ 'ਚ ਹੁੰਦੇ ਨੇ, ਸਭ ਨੂੰ ਕੰਮ ਕਰਨਾ ਪੈਂਦਾ ਹੈ। ਸੋ ਤੁਹਾਨੂੰ ਕੰਮ ਕਰਨ ਦੀ ਆਦਤ ਹੋਣੀ ਚਾਹੀਦੀ ਹੈ। ਨੰਬਰ ਚਾਰ, ਕੁਕਿੰਗ। ਦੇਖੋ, ਕੈਨੇਡਾ 'ਚ ਜੇਕਰ ਤੁਸੀਂ ਜਾ ਕੇ ਟਿਫਨ ਸਰਵਿਸ ਲਵਾਓਗੇ ਜਾਂ ਤੁਸੀਂ ਬਾਹਰੋਂ ਖਾਣਾ ਖਾਓਗੇ ਰੈਸਟੋਰੈਂਟ ਤੋਂ ਤਾਂ ਬਹੁਤ ਮਹਿੰਗਾ ਪਏਗਾ। ਜੇਕਰ ਤੁਹਾਨੂੰ ਆਪ ਬਣਾਉਣਾ ਆਉਂਦਾ ਹੈ ਤਾਂ ਤੁਹਾਨੂੰ ਇਹ ਕੰਮ ਸਸਤਾ ਪਏਗਾ। ਇਹ ਕੰਮ ਤੁਸੀਂ ਆਪਦੀ ਮਦਰ ਜਾਂ ਭੈਣ ਕੋਲੋਂ ਘਰੇ ਸਿੱਖ ਲਓ ਤੇ ਸਿੱਖ ਕੇ ਜਾਓ। ਤੇ ਜੇਕਰ ਤੁਸੀਂ ਕਿਤੋਂ ਵੀ ਮਹੀਨੇ ਜਾਂ ਡੇਢ ਮਹੀਨੇ ਦਾ ਕੋਰਸ ਕੀਤਾ ਹੋਇਆ ਤਾਂ ਤੁਹਾਨੂੰ ਬਾਈ ਡਾਲਰ ਤੋਂ ਲੈ ਕੇ ਪੱਚੀ ਡਾਲਰ ਪ੍ਰਤੀ ਘੰਟਾ ਐਜ਼ ਏ ਕੁੱਕ ਤਨਖਾਹ ਮਿਲ ਸਕਦੀ ਹੈ। ਇਸ ਕਰਕੇ ਤੁਹਾਨੂੰ ਬਾਹਰ ਜਾ ਕੇ ਨੌਕਰੀ ਲੱਭਣ 'ਚ ਪਰੇਸ਼ਾਨੀ ਨਹੀਂ ਹੋਏਗੀ। ਆਪਣੇ ਕਮਰੇ ਦੀ ਆਪੇ ਸਫਾਈ ਕਰਨੀ ਤੁਹਾਨੂੰ ਆਉਣੀ ਚਾਹੀਦੀ ਹੈ। ਆਪਣੇ ਕੱਪੜੇ ਆਪੇ ਧੋਣੇ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ। ਦੇਖੋ, ਉਹ ਇੱਕ ਦੇਸ਼ ਹੈ ਜਿਹਦੇ 'ਚ ਡੇਢ ਸੌ ਦੇਸ਼ਾਂ ਦੇ ਲੋਕ ਆ ਕੇ ਕੰਮ ਕਰਦੇ ਨੇ। ਜਿਵੇਂ ਭਾਰਤ ਤੇ ਪਾਕਿਸਤਾਨ ਦੇ ਰਿਸ਼ਤੇ ਠੀਕ ਨਹੀਂ ਹੈ, ਪਰ ਬਹੁਤ ਵਾਰ ਸਥਿਤੀ ਐਸੀ ਹੁੰਦੀ ਹੈ ਕਿ ਮਕਾਨ ਮਾਲਕ ਪਾਕਿਸਤਾਨੀ ਹੁੰਦਾ ਹੈ ਤੇ ਆਪਾਂ ਉਹਦੇ ਘਰ 'ਚ ਔਨ ਰੈਂਟ ਰਹਿ ਰਹੇ ਹਾਂ। ਇਸ ਕਰਕੇ ਤੁਹਾਨੂੰ ਡਿਸਕ੍ਰਿਮੀਨੇਸ਼ਨ ਤੁਹਾਡੇ ਚੋਂ ਨਿਕਲ ਜਾਣਾ ਚਾਹੀਦਾ ਹੈ। ਤੁਹਾਨੂੰ ਇਕੁਐਲਿਟੀ ਬਿਫੋਰ ਦਾ ਲਾ ਤੇ ਕਾਨੂੰਨ ਦੀ ਪਾਲਣਾ ਕਰਨੀ, ਸ਼ਰਾਬ ਪੀ ਕੇ ਗੱਡੀ ਨਾ ਚਲਾਣੀ, ਇਹਨਾਂ ਚੀਜ਼ਾਂ ਦੀ ਆਦਤ ਹੋਣੀ ਚਾਹੀਦੀ ਹੈ। ਹੋਰ ਕੋਈ ਜਾਣਕਾਰੀ ਫ੍ਰੀ ਚ ਲੈਣੀ ਹੋਵੇ, ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰੋ। ਅਸੀਂ ਹਰ ਜਾਣਕਾਰੀ morning nine A M to evening five P M free ਚ ਦਿੰਦੇ ਹਾਂ, ਤੁਸੀਂ ਜਾਣਕਾਰੀ ਲੈ ਸਕਦੇ ਹੋ। Thank you very much, stay connected with us.